ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਦੋਸਤੋ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ Grow ਬੈਗ ਦੇ ਵਿੱਚ ਪਾਲਕ ਲਗਾਵਾਂਗੇ। ਤੇ ਪਾਲਕ ਕਿਵੇਂ ਲਗਾਣੀ ਹੈ, ਕਿੰਨੀ ਖਾਦ ਦੀ ਆਪਾਂ ਕੁਆਂਟੀਟੀ ਉਹਦੇ ਵਿੱਚ ਪਾਣੀ ਆ, ਕਿਹੜੀਆਂ-ਕਿਹੜੀਆਂ ਖਾਦ ਪਾਉਣੀ ਆ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦੇਵਾਂਗੇ। ਤੇ ਦੋਸਤੋ, ਪੂਰੀ ਵੀਡੀਓ ਦੇ ਵਿੱਚ ਜੁੜੇ ਰਹੋ ਜੀ। ਤੇ ਦੋਸਤੋ, ਆਓ ਆਪਾਂ ਤਿਆਰ ਕਰਦੇ ਹਾਂ। ਤੇ ਦੋਸਤੋ, ਇੱਕ ਵਧੀਆ ਮਿੱਟੀ ਤਿਆਰ ਕਰਨ ਦੇ ਲਈ ਆਪਾਂ ਪਹਿਲਾਂ 30% ਮਿੱਟੀ ਲੈਣੀ ਹੈ। ਤੇ ਮਿੱਟੀ ਜਿਹੜੀ ਤੁਹਾਡੀ ਆ ਉਹ ਰੇਤਲੀ ਹੋਣੀ ਚਾਹੀਦੀ ਹੈ। ਜਿਵੇਂ ਆ ਦੇਖੋ, ਸਾਡੀ ਮਿੱਟੀ ਬਿਲਕੁਲ ਦਰਦਰੀ ਭੁਰਭੁਰੀ ਜਿਹੀ ਹੈ। ਇਹਦੇ ਵਿੱਚ ਜੇਕਰ ਤੁਹਾਡੀ ਮਿੱਟੀ ਚੀਕਣੀ ਹੈ ਤਾਂ ਤੁਸੀਂ ਉਹਦੇ ਵਿੱਚ 10% ਜੋ ਹੈ ਰੇਤਾ ਐਡ ਕਰਨਾ, ਰੇਤ ਐਡ ਕਰਨੀ ਹੈ, ਜਿਹੜੀ ਕਿ ਪਾਣੀ ਦੇ ਡਰੇਨੇਜ ਵਾਸਤੇ ਬਹੁਤ ਬੈਸਟ ਹੁੰਦੀ ਹੈ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਮਿੱਟੀ ਦੇ ਵਿੱਚ ਜੋ ਐਡ ਕਰਾਂਗੇ ਉਹ ਹੈਗੀ ਹੈ ਵਰਮੀ ਕੰਪੋਸਟ। ਇੰਨੀ ਕੁਆਂਟੀਟੀ ਦੇ ਵਿੱਚ ਮੇਰੇ ਕੋਲ ਵਰਮੀ ਕੰਪੋਸਟ ਹੈ। ਆਪਾਂ ਤੇ ਇੱਕ ਆਪਾਂ ਗੋਬਰ ਦੀ ਖਾਦ ਪਾਵਾਂਗੇ। ਆ ਤੁਸੀਂ ਦੇਖੋ ਇੰਨੀ ਕੁਆਂਟੀਟੀ। ਨਾਲ ਹੀ ਇਹਦੇ ਵਿੱਚ ਪਾਵਾਂਗੇ ਕੋਕੋ ਪੀਟ, ਜੋ ਕਿ ਮਿੱਟੀ ਦੇ ਵਿੱਚ ਪਾਣੀ ਦੀ ਨਮੀ ਨੂੰ ਬਣਾ ਕੇ ਰੱਖਦੀ ਆ। ਤੇ ਇੱਕ ਚੀਜ਼ ਆਪਾਂ ਪਾਵਾਂਗੇ ਨੀਮ ਕਲੀ ਦੀ ਖਾਦ। ਇਹਦੇ ਵਿੱਚ ਜੋ ਹੈ ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼ੀਅਮ ਦਾ ਬਹੁਤ ਅੱਛਾ ਮਿਸ਼ਰਣ ਹੁੰਦਾ ਹੈ। ਇਹ ਪੌਦਿਆਂ ਦੇ ਲਈ ਬਹੁਤ ਜ਼ਰੂਰੀ ਹੁੰਦਾ। ਦੋਸਤੋ, ਆਪਣੀ ਮਿੱਟੀ ਤਿਆਰ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਨੂੰ Grow ਬੈਗ ਦੇ ਵਿੱਚ ਪਾਵਾਂਗੇ। ਇਹ ਜੋ ਮੇਰੇ ਕੋਲ Grow ਬੈਗ ਹੈਗਾ ਹੈ, ਇਹਦੀ ਜੋ ਲੰਬਾਈ ਹੈ ਉਹ 2 ਫੁੱਟ ਹੈ ਤੇ ਇਹਦੀ ਚੌੜਾਈ 1 ਫੁੱਟ ਹੈ। ਆਪਾਂ ਇਹਦੇ ਵਿੱਚ ਮਿੱਟੀ ਨੂੰ ਪਾਵਾਂਗੇ। ਤੇ ਦੋਸਤੋ, ਤੁਹਾਡੇ ਅਕਸਰ ਸਵਾਲ ਹੁੰਦੇ ਆ ਕਿ ਇਹ Grow ਬੈਗ ਕਿੱਥੋਂ ਮਿਲਦੇ ਆ ਤੇ ਕਿੱਦਾਂ ਆਪਾਂ ਇਹਨਾਂ ਨੂੰ ਲੈ ਸਕਦੇ ਆ। ਦੋਸਤੋ, ਤੁਸੀਂ ਆਨਲਾਈਨ Grow ਬੈਗ ਲਿਖ ਕੇ ਸਰਚ ਕਰ ਸਕਦੇ ਹੋ। ਇਹ ਕਿਸੇ ਵੀ ਸਾਈਟ ਤੋਂ ਤੁਹਾਨੂੰ ਆਰਾਮ ਨਾਲ ਮਿਲ ਜਾਣਗੇ। ਤੇ ਇਹਦੀ ਜਿਹੜੀ ਲਾਈਫ ਹੈ ਉਹ 6 ਤੋਂ 7 ਸਾਲ ਦੀ ਇਹਦੀ ਲਾਈਫ ਹੁੰਦੀ ਹੈ। ਦੋਸਤੋ, ਮਿੱਟੀ ਪਾਉਣ ਤੋਂ ਪਹਿਲਾਂ ਆਪਾਂ ਇਸ Grow ਬੈਗ ਦੇ ਵਿੱਚ ਪਾਵਾਂਗੇ ਸੁੱਕੇ ਪੱਤੇ। ਆ ਮੇਰੇ ਕੋਲ ਸੁੱਕੇ ਪੱਤੇ ਆ। ਇਹਨਾਂ ਦੇ ਤਿੰਨ ਬੈਨੀਫਿਟ ਹੁੰਦੇ ਆ। ਪਹਿਲਾ ਕਿ ਇਹਦੇ ਨਾਲ ਆਪਣੇ ਜਿਹੜੀ ਮਿੱਟੀ ਆ Grow ਬੈਗ ਦੇ ਵਿੱਚ ਉਹ ਘੱਟ ਲੱਗਦੀ ਆ। ਦੂਜੀ ਗੱਲ, ਆਪਣੀ ਛੱਤ ਤੇ ਬਹੁਤ ਜ਼ਿਆਦਾ ਵਜ਼ਨ ਨਹੀਂ ਹੁੰਦਾ। ਤੇ ਤੀਜਾ, ਇਹ ਖਾਦ ਬਣਾਉਂਦੇ ਆ। ਅੱਗੇ ਜਾ ਕੇ ਮਿੱਟੀ ਦੇ ਵਿੱਚ ਮਿਕਸ ਹੋ ਕੇ ਇਹਨਾਂ ਤੋਂ ਬਹੁਤ ਅੱਛੀ ਖਾਦ ਤਿਆਰ ਹੋ ਜਾਂਦੀ ਹੈ, ਜੋ ਕਿ ਪੌਦੇ ਦੀ ਜੜ੍ਹਾਂ ਨੂੰ ਆਪਣੇ ਆਪ ਮਿਲਦੀ ਰਹਿੰਦੀ ਹੈ। ਦੋਸਤੋ, ਇਸ Grow ਬੈਗ ਦੇ ਵਿੱਚ ਤੁਹਾਨੂੰ ਹੋਲ ਕਰਨ ਦੀ ਜ਼ਰੂਰਤ ਨਹੀਂ। ਆ ਤੁਸੀਂ ਦੇਖੋ, ਪਹਿਲਾਂ ਤੋਂ ਹੀ ਇਹਨਾਂ ਨੇ ਹੋਲ ਦਿੱਤੇ ਹੋਏ ਆ ਪਾਣੀ ਦੇ ਡਰੇਨੇਜ ਵਾਸਤੇ, ਅਲੱਗ-ਅਲੱਗ ਜਗ੍ਹਾ ਤੇ ਕੀਤੇ ਹੋਏ ਆ। ਦੋਸਤੋ, ਹੁਣ ਆਪਾਂ ਇਹਦੇ ਵਿੱਚ ਮਿੱਟੀ ਪਾਵਾਂਗੇ। ਦੋਸਤੋ, ਆ ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਪਾਲਕ ਦੇ ਬੀਜ ਹੈਗੇ ਆ। ਤੇ ਆ ਤੁਸੀਂ ਇਹਨੂੰ ਲਾਈਨ ਬਣਾ ਕੇ ਵੀ ਲਗਾ ਸਕਦੇ ਹੋ, ਪਰ ਮੈਂ ਇਹਨੂੰ ਖਿਲਾਰ ਕੇ ਲਗਾਵਾਂਗੀ। ਖਿਲਾਰ ਕੇ ਵੀ ਤੁਸੀਂ ਲਗਾ ਸਕਦੇ ਹੋ। ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਵੀ 4 ਤੋਂ 5 ਬੀਜ ਇਦਾਂ ਇਕੱਠੇ ਹੋ ਜਾਣ, ਇਹਨਾਂ ਨੂੰ ਇਕੱਠੇ ਨਹੀਂ ਹੋਣ ਦੇਣਾ, ਅਲੱਗ-ਅਲੱਗ ਕਰਕੇ ਇਦਾਂ ਛਿੜਕ ਦੇਣੀ ਹੈ ਮਿੱਟੀ ਦੇ ਉੱਪਰ।
ਦੋਸਤੋ, ਆਹ ਦੇਖੋ, ਜਿਹੜੇ ਜਿਹੜੇ ਬੀਜ ਆਪਣੇ ਇਕੱਠੇ ਹੋ ਗਏ ਨਾ, ਆਪਾਂ ਇਹਨੂੰ ਇਹਦਾ ਹੱਥ ਮਾਰ ਕੇ ਨਾ ਅਲੱਗ-ਅਲੱਗ ਕਰ ਦੇਣਾ, ਇਕੱਠੇ ਨਹੀਂ ਹੋਣ ਦੇਣੇ ਬੀਜ। ਦੋਸਤੋ, ਇਸ ਤੋਂ ਬਾਅਦ ਆਪਾਂ ਅੱਧੇ ਅੱਧੇ ਇੰਚ ਦੀ ਇਹਦੇ ਉੱਪਰ ਮਿੱਟੀ ਪਾ ਕੇ ਨਾ ਇੱਕ ਲੇਅਰ ਜੀ ਬਣਾ ਦੇਣੀ ਹੈ ਤੇ ਇਸ ਨੂੰ ਢੱਕ ਦੇਣਾ। ਜਿੰਨੇ ਵੀ ਆਪਣੇ ਬੀਜ ਹੈ ਨਾ, ਆਪਾਂ ਸਾਰੇ ਢੱਕ ਦੇਣੇ ਆ। ਦੋਸਤੋ, ਤੁਸੀਂ ਇਸ ਤਰ੍ਹਾਂ ਨਾ ਸਾਰੇ ਬੀਜਾਂ ਨੂੰ ਮਿੱਟੀ ਦੇ ਨਾਲ ਕਵਰ ਕਰ ਦੇਣਾ, ਕੋਈ ਵੀ ਬੀਜ ਆਪਣਾ ਜੋ ਹੈ ਨੰਗਾ ਨਹੀਂ ਰਹਿਣਾ ਚਾਹੀਦਾ। ਦੋਸਤੋ, ਹੁਣ ਆਪਾਂ ਇਹਦੇ ਵਿੱਚ ਜੋ ਹੈ ਪਾਣੀ ਦਵਾਂਗੇ। ਪਾਣੀ ਦੇ ਕੇ ਆਪਾਂ ਇਹਨੂੰ ਫੁੱਲ ਸਨਲਾਈਟ ਦੇ ਵਿੱਚ ਰੱਖਾਂਗੇ ਤੇ 8 ਤੋਂ 10 ਦਿਨਾਂ ਦੇ ਵਿੱਚ ਇਹਦੇ ਜਿਹੜੇ ਬੀਜ ਆ ਉਹ ਜਰਮੀਨੇਟ ਹੋਣਾ ਸ਼ੁਰੂ ਹੋ ਜਾਣਗੇ ਤੇ 30 ਦਿਨ ਤੇ ਤੁਸੀਂ ਇਹਦੀ ਜਿਹੜੀ ਹੈ ਪਹਿਲੀ ਹਾਰਵੈਸਟਿੰਗ ਲੈ ਸਕਦੇ ਹੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਥੋੜੇ ਵੱਡੇ ਪੱਤੇ ਹੋਣ ਤੇ ਤੁਸੀਂ 45 ਦਿਨ ਤੇ ਫਸਟ ਹਾਰਵੈਸਟਿੰਗ ਇਹਦੀ ਕਰ ਸਕਦੇ ਹੋ। ਤੇ ਦੋਸਤੋ, ਫਸਟ ਹਾਰਵੈਸਟਿੰਗ ਕਰਨ ਤੋਂ ਬਾਅਦ ਤੁਸੀਂ ਇਹਦੇ ਵਿੱਚ ਵਰਮੀ ਕੰਪੋਸਟ ਪਾਣੀ ਹੈ, ਉਸ ਤੋਂ ਬਾਅਦ ਇਹਨੂੰ ਪਾਣੀ ਦੇ ਦੇਣਾ ਤੇ ਇਸ ਦੇ ਨਾਲ ਤੁਹਾਡੀ ਅੱਗੇ ਅੱਗੇ ਹਾਰਵੈਸਟਿੰਗ 4 ਤੋਂ 5 ਹੁੰਦੀ ਰਹੇਗੀ। ਦੋਸਤੋ, ਹੁਣ ਆਪਾਂ ਇਹਨੂੰ ਖੁੱਲੇ ਤੌਰ ਤੇ ਪਾਣੀ ਦੇਵਾਂਗੇ, ਜਿਹੜਾ ਕਿ ਸਾਡਾ ਪਾਣੀ ਆ ਉਹ ਪੱਤਿਆਂ ਤੱਕ ਐਨ ਪਹੁੰਚ ਜਾਵੇ। ਦੋਸਤੋ, ਤੁਸੀਂ ਜੋ ਹੈ ਇਹਨੂੰ ਪਾਣੀ ਉਦੋਂ ਹੀ ਦੇਣਾ ਹੈ ਜਦੋਂ ਤੁਹਾਨੂੰ ਮਿੱਟੀ ਦੀ ਉੱਪਰ ਵਾਲੀ ਜਿਹੜੀ ਪਰਤ ਹੈ ਉਹ ਸੁੱਕੀ ਲੱਗੇ, ਤਦ ਹੀ ਇਹਨੂੰ ਪਾਣੀ ਦੇਣਾ ਹੈ। ਤੇ ਪਾਣੀ ਤੁਸੀਂ ਇਸ ਤਰ੍ਹਾਂ ਦੇ ਸ਼ਾਵਰ ਦੀ ਸਹਾਇਤਾ ਨਾਲ ਦੇਣਾ ਹੈ। ਡਾਇਰੈਕਟ ਪਾਣੀ ਕਿਸੇ ਭਾਂਡੇ ਦੇ ਨਾਲ ਨਹੀਂ ਡੋਲਣਾ। ਇਸ ਨਾਲ ਕੀ ਹੋਏਗਾ, ਆਪਣੇ ਜਿਹੜੇ ਬੀਜ ਆ ਉਹ ਹਿੱਲ ਜਾਣਗੇ। ਤੇ ਦੋਸਤੋ, ਪਾਣੀ ਤੁਸੀਂ ਦੋ ਟਾਈਮ ਹੀ ਦੇਣਾ ਹੈ, ਮਤਲਬ ਕਿ ਜਾਂ ਤਾਂ ਤੁਸੀਂ ਸੂਰਜ ਨਿਕਲਣ ਤੋਂ ਪਹਿਲਾਂ ਦੇਣਾ ਜਾਂ ਸੂਰਜ ਛਿਪਣ ਤੋਂ ਬਾਅਦ ਸ਼ਾਮ ਦੇ ਟਾਈਮ ਪਾਣੀ ਦੇਣਾ। ਦੋਸਤੋ, ਪਾਲਕ ਨੂੰ ਤੁਸੀਂ ਕਿਸੇ ਵੀ ਸੀਜ਼ਨ ਦੇ ਵਿੱਚ ਉਗਾ ਸਕਦੇ ਹੋ, ਚਾਹੇ ਉਹ ਗਰਮੀ ਹੋਵੇ, ਚਾਹੇ ਉਹ ਸਰਦੀ ਹੋਵੇ। ਲੋਕ ਬੋਲ ਦਿੰਦੇ ਆ ਤੇ ਕਿ ਗਰਮੀ ਦੇ ਵਿੱਚ ਪਾਲਕ ਨਹੀਂ ਹੁੰਦੀ ਹੈ, ਪਰ ਤੁਸੀਂ ਗਰਮੀ ਦੇ ਵਿੱਚ ਵੀ ਪਾਲਕ ਲਗਾ ਸਕਦੇ ਹੋ ਤੇ ਬਰਸਾਤੀ ਸੀਜ਼ਨ ਦੇ ਵਿੱਚ ਤੁਸੀਂ ਇਹਨੂੰ ਅਵੋਇਡ ਕਰਨਾ। ਦੋਸਤੋ, ਤੁਹਾਨੂੰ ਮੇਰੀ ਵੀਡੀਓ ਇਨਫੋਰਮੇਟਿਵ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ ਦੋਸਤੋ।